ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਜਿਹਦੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ ਜੀ। ਇੱਕ ਤੋਕੜ ਗੱਭਣ ਆ ਜੀ, ਇੱਕ ਕੱਲੀ ਤੋਕੜ ਆ ਤੇ ਇੱਕ ਗੱਭਣ ਆ ਤੇ ਇੱਕ ਵੱਛੀ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਾਵਨ।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰੇ? ਵੱਛੀ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਵੱਛੀ ਤੋਂ
ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਬਈ ਚੌਦਾਂ ਕੁ ਮਹੀਨੇ ਦੀ ਉਮਰ ਆ ਬੱਚੀ।
ਚੌਦਾਂ ਕੁ, ਠੀਕ ਹੈ। ਦੰਦੋਂ ਖੀਰੀ ਹੈ ਜੀ ਇਹਦੇ?
ਖੀਰੀ ਹੈ ਜਮਾਂ ਕੱਚੀ ਬਈ।
ਠੀਕ ਆ ਬਾਈ, ਸੀਮਨ ਪਤਾ ਕਿਹੜੇ ਦੀ ਹੈ ਜੀ?
ਨਹੀਂ ਬਈ ਯਾਰ।
ਮਦਰ ਮਿਲਕ ਰਿਕਾਰਡ ਜੀ ਇਹਦਾ?
ਅਠਾਈ ਤੀਹ ਕਿਲੋ ਦਾ ਰਿਕਾਰਡ ਦਿੱਤਾ ਮੈਂ ਘਰੇ ਵਾ ਉਹ ਗਾਂ ਖੜੀ ਉਹਨਾਂ ਦੇ।
ਠੀਕ ਹੈ ਜੀ, ਠੀਕ ਆ ਬਾਈ। ਚੌਦਾਂ ਕੁ ਮਹੀਨੇ ਬਾਈ ਵੱਛੀ ਦੀ ਉਮਰ ਦੱਸਦਾ, ਦੰਦੋਂ ਖੀਰੀ ਆ ਜੀ।
ਹਾਂ
ਬਾਕੀ ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ, ਸੰਭੀ ਪਲੀ ਚੰਗੀ ਆ ਜੀ। ਬੱਚਾ ਹੀ ਆ ਹਜੇ। ਝੋਲੀ ਕਰਮ ਵਾਲੀ ਦੀ ਬਹੁਤ ਸੋਹਣੀ ਆ, ਤੁਹਾਨੂੰ ਨੇੜੇ ਤੋਂ ਵੀ ਆਪਾਂ ਚੈੱਕ ਕਰਵਾ ਦਿੰਨੇ ਆ। ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ। ਫੋਟ ਸ਼ਾਂਕ ਤਾਂ ਹੈ ਨਹੀਂ ਬਾਈ ਕੋਈ?
ਨਾ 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 ਬਈ ਕੋਈ।
ਠੀਕ ਆ ਜੀ। ਬਾਕੀ ਝੋਲੀ ਚੰਗੀ ਆ, ਮਦਰ ਮਿਲਕ ਰਿਕਾਰਡ ਚੰਗਾ। ਛੇ ਕੁ ਮਹੀਨੇ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਤਿਆਰ ਹੋ ਜਾਣੀ ਆ ਜੀ। ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਦਸ ਹਜ਼ਾਰ ਦੀ ਦੇ ਦਾਂਗੇ।
ਹੋ ਜੂ ਮਾਨ ਤਾਂ ਜਮਾ ਜਾਇਜ਼ ਡਿਮਾਂਡ ਆ ਜੀ, ਦਸ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਦੇ ਨਾਲ ਬਈ ਛੇ ਕਿਲੋ ਦੁੱਧ ਆ ਤੇ ਅੱਜ ਪੰਜ ਛੇ ਦਿਨ ਹੋ ਗਏ ਆ ਜੀ ਕਰਾਈ।
ਠੀਕ ਆ ਬਾਈ, ਪੰਜ ਛੇ ਦਿਨ ਹੋ ਗਏ।
ਹਾਂ,
ਠੀਕ ਆ ਬਾਈ, ਕਿੰਨਵੇਂ ਸੂਏ ਸੂਈ ਵੀ ਹੈ ਜੀ?
ਸੋ ਦੂਜੇ ਸੂਏ ਹੋਈ ਆ, ਤੀਜੇ ਹਫ਼ਤੇ ਗੱਭਣ।
ਜੀ ਤੀਜੇ ਵਾਸਤੇ ਆਈ ਹੋਈ ਵੀ ਹੈ ਜੀ, ਆਪਾਂ ਖਾਲੀ ਦੇਣੀ ਆ, ਆਪ ਹੀ ਕਰਾਈ ਆ ਜੀ ਇਹ ਆਈ?
ਹਾਂ, ਖਾਲੀ ਦੇ। ਹਾਂ ਹਾਂ, ਆਪਣੇ ਘਰੇ ਬਈ ਰਿਕਾਰਡ ਪਿਆ ਵਾ ਜਿਹੜਾ ਕੋਈ ਹੋਇਆ।
ਠੀਕ ਆ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਵੀ ਹੈ ਜੀ, ਤੀਜੇ ਸੂਏ ਵਾਸਤੇ ਪੰਜ ਕੁ ਦਿਨ ਹੋ ਗਏ ਏ ਆਈ ਹੋਈ ਨੂੰ, ਆਪਾਂ ਖੁਦ ਹੀ ਕਰਾਈ ਆ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਛੇ ਕਿਲੋ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ, ਥਣ ਕੱਲਾ ਕੱਲਾ ਨਿਖੜਵਾ, ਫੋਟ ਨੀ ਸ਼ਾਂਖ ਨੀ ਕੋਈ। ਨੇੜੇ ਤੋਂ ਚੈੱਕ ਕਰਾ ਦਿੰਨੇ ਆ ਤੁਹਾਨੂੰ।
ਇਹਦੇ ਬਈ ਅਗਲੇ ਥਾਂ ਚ ਨਾ ਥੋੜ੍ਹੀਆਂ ਧਾਰਾਂ ਘੱਟ ਪਾਉਣੇ, ਅਗਲਾ ਅੱਧਾ ਮੰਨੇ ਭਲਾ ਦੀ ਧਾਰਾਂ ਘੱਟ, ਧਾਰਾਂ ਘੱਟ ਆ ਬਈ, ਅੱਧਾ ਮੰਨੇ ਭਲਾ ਦੀ।
ਇੱਕ ਥਾਂ ਚੋਂ ਜੀ ਅੱਧਾ ਮੰਨ ਕੇ ਆਵੇ ਜੀ।
ਹਾਂ, ਅਗਲੇ ਚ। ਹਾਂ,
ਬਾਈ ਕਹਿੰਦਾ ਇੱਕ ਥਾਂ ਚੋਂ ਧਾਰਾਂ ਘੱਟ ਆ, ਪਹਿਲਾਂ ਦੱਸਿਆ ਚੰਗਾ ਹੁੰਦਾ। ਤੁਸੀਂ ਚਾਹੇ ਅੱਧਾ ਮੰਨ ਕੇ ਆ ਜਾਓ, ਚਾਹੇ ਦੋ ਚਾਰ ਧਾਰਾਂ ਘੱਟ ਮੰਨ ਕੇ ਆ ਜਾਓ, ਉਹ ਤੁਹਾਡੀ ਜ਼ਿੰਮੇਵਾਰੀ ਆ ਜੀ। ਇਹਦਾ ਮੁੱਲ ਬਾਈ?
ਇਹ ਵੀ ਦਸ ਹਜ਼ਾਰ ਦੀ
ਜੇ ਜੋੜਾ ਲੈ ਲਓ ਜੀ ਕੋਈ, ਜਮਾ ਜਾਇਜ਼ ਡਿਮਾਂਡ ਆ ਜੀ, ਦਸ ਹਜ਼ਾਰ ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ, ਛੋਟੀ ਜੀ ਡਿਮਾਂਡ ਆ।
ਕੋਈ ਚੱਕਰ ਕਰ ਦਾਂਗੇ।
ਅੱਗੇ ਬਾਈ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜੇ ਸੂਏ ਵਾਸਤੇ ਗੱਭਣ ਆ ਵੈੜ, ਤਿੰਨ ਮਹੀਨੇ ਤੇ ਦਸ ਦਿਨ ਹੋ ਗਏ ਬਈ।
ਠੀਕ ਆ ਜੀ। ਤਿੰਨ ਮਹੀਨੇ ਤੇ ਦਸਾਂ ਦਿਨਾਂ ਦੀ ਗੱਭਣ, ਦੂਜੇ ਸੂਏ ਲਈ ਛੇ ਕਿਲੋ ਨੈਟ ਤਿਆਰ,
ਹਾਂ ਗੱਭਣ। ਹਾਂ ਦੂਜੇ, ਛੇ ਕਿਲੋ ਦਾ ਦੇ ਚਵਾਈ ਚੂਈ ਐਨ ਚੰਗੀ, ਠੰਡੀ ਸੀਲ ਬਥੇਰੀ।
ਠੀਕ ਹੈ ਜੀ। ਕ੍ਰੋਸ ਅੰਗ ਆ ਜੀ, ਸੋਹਣੀ ਫੇਸ ਕੁਆਲਿਟੀ ਦੇਖ ਸਕਦੇ ਹੋ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੋਏ ਆ। ਬਾਕੀ ਦੇਖ ਸਕਦੇ ਹੋ ਕੱਦ ਕਾਠ ਵੀ ਚੰਗਾ ਜੀ। ਛੇ ਕਿਲੋ ਨੈਟ ਤਿਆਰ ਆ ਜੀ, ਤਿੰਨ ਮਹੀਨੇ ਤੇ ਦਸਾਂ ਦਿਨਾਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲ ਬੇਨਤੀ ਆ ਕਿ ਤਸੱਲੀ ਤੁਸੀਂ ਕਰਨੀ ਆ, ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਝੋਲੀ ਚੰਗੀ ਆ, ਥਣ ਕੱਲਾ ਕੱਲਾ ਨਿਖੜਮਾ ਦੇਖ ਸਕਦੇ ਹੋ ਤੁਸੀਂ। ਬਾਕੀ ਛੇ ਕਿਲੋ ਨੈਟ ਤਿਆਰ ਹੋਊਗਾ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਚੌਵੀ ਹਜ਼ਾਰ ਕਰ ਦਾਂਗੇ।
ਹੋ ਜੂ ਲੈਸ, ਜਮਾ ਜਾਇਜ਼ ਡਿਮਾਂਡ ਆ ਜੀ, ਮੁੱਲ ਚੌਵੀ ਹਜ਼ਾਰ ਰੁਪਈਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰਾਂਗੇ। ਅੱਗੇ ਬਾਈ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜੇ ਸੂਏ ਵਾਸਤੇ ਗੱਭਣ ਆ ਵੈੜ, ਤੇ ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਹੈ।
ਠੀਕ ਆ ਜੀ। ਕਿੰਨੇ ਦਿਨ ਲੈਂਦੀ? ਦਸ ਦਿਨ ਮੰਨ ਕੇ ਆਉਣ।
ਹਾਂ ਦਸ ਦਿਨ ਮੰਨ ਕੇ ਚੱਲੋ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ ਜੀ ਇਹਨੇ?
ਹਾਂ ਦੁੱਧ ਬਈ ਉਹ ਕਹਿੰਦੇ ਅਠਾਰਾਂ ਸਤਾਰਾਂ ਕਿਲੋ ਪਹਿਲੇ ਸੂਏ ਚ ਹੋਇਆ ਵਾ, ਐਨ ਕੀ ਵੀਹ ਪਲੱਸ ਹੋ ਜਾਊ।
ਹੋਇਆ ਬਾਈ। ਥਣਾਂ ਦੀ ਓਕੇ ਆ ਜੀ, ਠੰਡੀ ਸੀਲ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ ਝੋਲ ਹਵਾਨੇ 'ਚ ਬਹੁਤ ਪਈ ਆ, ਪੂਰੀਆਂ ਵਲ ਢਿੱਲਾਂ ਨੇ ਹਵਾਨੇ 'ਚ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਜਮਾ ਜਮਾ ਓਕੇ ਆ ਬਈ। ਹਾਂ ਬਾਕੀ ਢਿੱਲ ਢੁੱਲਾ ਵੇਖ ਲਓ,
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਣਾ ਜੀ, ਅੱਠਾਂ ਤੋਂ ਦਸਾਂ ਦਿਨਾਂ ਦੀ ਤੁਸੀਂ ਦਸ ਹੀ ਮੰਨ ਕੇ ਆ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਦਸਾਂ ਦਿਨਾਂ ਦੀ ਕੱਚੀ ਆ, ਦਸਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਸੋਹਣੀ ਫੇਸ ਕੁਆਲਿਟੀ ਆ, ਥਣਾਂ ਦੀ ਓਕੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਚਾਰ ਉਂਗਲਾਂ ਦੇ ਦੇਖ ਸਕਦੇ ਹੋ ਤੁਸੀਂ। ਬਾਕੀ ਝੋਲ ਬਹੁਤ ਪਈ ਆ ਹਵਾਨੇ 'ਚ, ਕੱਲਾ ਕੱਲਾ ਥਣ ਨਿਖੜਵਾ, ਫੇਸ ਕੁਆਲਿਟੀ ਚੈੱਕ ਕਰ ਲਓ, ਵਜਨ ਵਜੂਦ ਦੀ ਵੀ ਚੰਗੀ ਆ ਜੀ। ਦੁੱਧ ਬਾਈ ਦਸ ਦਾ ਵੀਹ ਕਿਲੋ ਪਾ ਜੂਗੀ, ਕੋਈ ਬਾਹਲਾ ਵੀ ਨਹੀਂ, ਪਾ ਵੀ ਸਕਦੀ ਆ, ਸੇਵਾ ਦਾ ਹੁੰਦਾ ਦੁੱਧ, ਕਿਉਂਕਿ ਹਜੇ ਹਵਾਨੇ 'ਚ ਢਿੱਲਾਂ ਬਹੁਤ ਨੇ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਚੰਗਾ, ਬਾਕੀ ਤੋਹਫਾ ਗਰਮੀਆਂ ਦਾ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ।
ਕੱਦ ਕਾਠ ਸਾਹਿਬ ਵੇਖ ਲਓ ਬਈ, ਛੇ ਫੁੱਟ ਕੱਦ ਆ ਮੇਰਾ।
ਸਹੀ ਗੱਲ ਹੈ ਜੀ। ਇਹਦਾ ਮੁੱਲ ਜਾਇਜ਼ ਆ ਬਾਈ?
ਫੋਨ ਤੇ ਕਰ ਲਾਂਗੇ, ਕੱਚੀ ਦਾ।
ਫੋਨ ਤੇ, ਠੀਕ ਹੈ ਜੀ। ਇਹਦਾ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਕਿਉਂਕਿ ਅੱਜ ਕੱਚੀ ਦਾ ਮੁੱਲ ਹੋਰ ਹੋਊਗਾ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਮੁੱਲ ਹੋਰ ਹੋਊਗਾ। ਜਿਹਨੂੰ ਪਸੰਦ ਆਊਗਾ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।